ਸ਼ੁਕਰ ਹੋਇਆ ਕਿਸੇ ਨੇ ਨਹੀਂ ਮੈਨੂੰ ਵੇਖਿਆ। ਅੱਜ ਤੇ ਮੈਨੂੰ ਮੰਮੀ ਦੀ ਨਹੀਂ ਸਮਝ ਲੱਗੀ, ਮੰਮੀ ਵੀ ਨਹੀਂ ਬਾਹਰ ਨਿਕਲੀ। ਚਲ ਕੋਈ ਗੱਲ ਨਹੀਂ, ਮੇਰਾ ਤੇ ਕੰਮ ਹੋ ਗਿਆ ਵਾ ਨਾ। ਜਿਹੜੀ ਮੈਂ ਚੀਜ਼ ਭੂਆ ਨੂੰ ਦੇਣੀ ਸੀ ਉਹ ਦੇਤੀ ਆ। ਚਲੋ ਹੁਣ ਭੂਆ ਦਾ ਵੀ ਪ੍ਰਸ਼ਨ ਹੋ ਜਾਏਗਾ ਤੇ ਉਹ ਵੀ ਠੀਕ ਹੋ ਜਾਣਗੇ। ਚਲ ਆਪੇ ਇੰਨਾ ਕਹਿਣਗੇ ਕਿ ਤੈਨੂੰ ਵਾਪਸ ਕਰ ਦਾਂਗੇ, ਕਰ ਹੀ ਦੇਣਗੇ। ਲੈ ਮੈਂ ਵੀ ਆਪਣਾ ਸੂਟ ਰੱਖਾਂ ਚੁੱਕ ਕੇ।
ਨਵਦੀਪ, ਇੱਕ ਗਲਾ ਪਾਣੀ ਲਿਆਈ।
ਤੇ ਪਿੰਦਰ, ਤੁਸੀਂ ਬੜੀ ਛੇਤੀ ਆ ਗਏ, ਤੁਸੀਂ ਤੇ ਕਹਿੰਦੇ ਸ਼ਾਮ ਨੂੰ ਆਉਣਾ ਵਾ।
ਨਵਦੀਪ, ਛੇਤੀ ਹੋ ਗਿਆ ਕੰਮ ਦਾ ਤੇ ਫਿਰ ਅਸੀਂ ਆ ਗਏ।
ਅੱਛਾ, ਤੇ ਮੈਂ ਤੁਹਾਡੇ ਵਾਸਤੇ ਰੋਟੀ ਲਿਆਵਾਂ?
ਨਹੀਂ, ਰੋਟੀ ਨਹੀਂ ਖਾਣੀ, ਰੋਟੀ ਖਾ ਕੇ ਆਏ ਹਾਂ। ਤੇਰਾ ਵੀ ਨਾ ਰੰਗ ਉੱਡਿਆ।
ਨਹੀਂ ਨਹੀਂ, ਮੇਰਾ ਰੰਗ ਕਿਹੜੀ ਗੱਲ ਉੱਡਣਾ ਵਾ? ਮੈਂ ਤਾਂ ਉਦਾਂ ਹੀ ਤੁਹਾਨੂੰ ਪੁੱਛਣ ਦੀ, ਤੁਸੀਂ ਕਹਿੰਦੇ ਸੀ ਸ਼ਾਮ ਨੂੰ ਆਉਣਾ ਵਾ ਤੇ ਤੁਸੀਂ ਟਾਈਮ ਨਾਲ ਹੀ ਆ ਗਏ ਹੋ।
ਨਹੀਂ, ਫਿਰ ਉਹ ਕੰਮ ਹੋ ਗਿਆ ਤੇ ਅਸੀਂ ਆ ਗਏ।
ਚਲੋ ਵਧੀਆ ਵਾ ਸਗੋਂ ਆ ਗਏ ਟਾਈਮ ਨਾਲ ਘਰ, ਉਦਾਂ ਵੀ ਧਿਆਨ ਵਿੱਚ ਹੀ ਰਹਿਣਾ ਸੀ।
ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਗੱਲਬਾਤ ਕੋਈ ਨਹੀਂ ਹੋਈ।
ਠੀਕ ਆ, ਚਲੋ ਕੋਈ। ਦੱਸ ਕੀ ਗੱਲ ਕਰਨੀ ਆ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ 3-4 ਦਿਨ ਹੋ ਗਏ ਨਵ ਆਈ ਸੀ।
ਅੱਛਾ।
ਤੇ ਮੰਮੀ ਤੇ ਨਵ ਅੰਦਰ ਬੈਠੀਆਂ ਸੀ, ਮੈਂ ਇੱਥੇ ਬਾਥਰੂਮ ਦੇ ਵਿੱਚ ਨਹਾਉਣ ਡਈ ਸੀ ਤੇ ਮੈਨੂੰ ਆਵਾਜ਼ ਵੂਜ ਸੁਣੀ, ਮੈਂ ਇੱਥੇ ਹੀ ਸੀਗੀ ਅਜੇ ਤੇ ਮੈਨੂੰ ਆਵਾਜ਼ ਸੁਣੀ ਤੇ ਮੈਂ ਅੰਦਰ ਗਈ। ਤੇ ਜਦੋਂ ਮੈਂ ਅੰਦਰ ਗਈ ਨਾ, ਇੱਕਦਮ ਮੰਮੀ ਨੇ ਨਾ ਇੱਦਾਂ ਫੜ ਕੇ ਕੋਈ ਚੀਜ਼ ਇੱਦਾਂ ਹੀ ਲੁਕੋ ਲਈ ਬੁੱਕਲ ਦੇ ਵਿੱਚ। ਤੇ ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਕੋਈ ਸੋਨੇ ਦੀ ਚੀਜ਼ ਨਹੀਂ ਹੁੰਦੀ, ਜਿੱਦਾਂ ਆਪਾਂ ਰੱਖੀ ਦੀਆਂ ਵਾ ਪਾ ਕੇ ਡੱਬਿਆਂ ਦੇ ਵਿੱਚ।
ਸਮਝ ਗਿਆ ਤੇਰੀ ਗੱਲ ਮੈਂ।
ਇੱਕ ਏਡੀ ਕੁ ਡੱਬੀ ਤੇ ਉਹ ਪਰਸ ਸੀਗਾ, ਸੋਨੇ ਦੀ ਕੋਈ ਨਾ ਕੋਈ ਚੀਜ਼ ਨਵ ਨੇ ਲਿਆ ਕੇ ਮੰਮੀ ਨੂੰ ਦਿੱਤੀ ਹੈ।
ਤੂੰ ਵੇਖੀਆਂ ਆਪ?
ਮੈਂ ਚੀਜ਼ ਤਾਂ ਨਹੀਂ ਵੇਖੀ, ਪਰ ਮੈਂ ਡੱਬਾ ਤਾਂ ਦੇਖਿਆ ਹੀ ਹੈ ਨਾ। ਖਾਲੀ ਡੱਬਾ ਇਹਨਾਂ ਨੇ ਕੀ ਕਰਨਾ ਸੀਗਾ? ਮੈਨੂੰ ਤਾਂ ਪੂਰਾ ਸ਼ੱਕ ਪੈ ਗਿਆ ਉਸ ਟਾਈਮ ਤੇ। ਮੈਂ ਕਿਹਾ, ਮੰਮੀ ਦਿਖਾ ਤਾਂ ਕੀ ਆ ਇਹ, ਕੀ ਲੁਕਾਉਣ ਡਏ ਆ? ਤੇ ਮੈਨੂੰ ਅੱਗੋਂ ਪੈ ਗਈ, ਤੁਹਾਨੂੰ ਪਤਾ ਹੀ ਆ ਕਿੱਦਾਂ ਮੈਨੂੰ ਬੋਲਦੀ ਹੁੰਦੀ ਆ। ਤੇ ਤੈਨੂੰ ਕੀ ਲੋੜ ਆ ਮੇਰੇ ਵੇਖਣ ਦੀ, ਮੈਂ ਜੋ ਮਰਜ਼ੀ ਲੁਕੋਵਾਂ, ਤੇਰਾ ਤਾਂ ਨਹੀਂ ਕੁਛ ਚੁੱਕ ਲਿਆ। ਏਦਾਂ ਮੈਨੂੰ ਬੋਲਣ ਲੱਗ ਗਈਆਂ ਮਗਰੋਂ। ਕਹਿ ਕੂ ਕੇ ਤੇ ਮੈਨੂੰ ਉੱਥੋਂ ਭੇਜ ਦਿੱਤਾ ਵੀ ਚਾਹ ਬਣਾ ਲਾ।
ਅੱਛਾ।
ਆਹੋ।
ਮੈਂ ਤੈਨੂੰ ਆਲੇ ਟਾਲੇ ਪਾ ਕੇ ਇੱਧਰ ਭੇਜਤਾ।
ਭੇਜਤਾ।
ਤੇ ਆਪ ਜਿਹੜਾ ਕੰਮ ਕਰਨ ਆਈ ਸੀ ਉਹ ਕਰ ਗਈ ਆ।
ਤੇ ਜਦੋਂ ਮੈਂ ਗਈ ਨਾ ਇੱਕਦਮ ਉੱਤੇ ਹੀ, ਤੇ ਦੋਵਾਂ ਦੇ ਰੰਗ ਉੱਡ ਗਏ, ਦੋਵਾਂ ਨੂੰ ਗੱਲ ਨਾ ਆਵੇ ਕੋਈ ਵੀ ਕੀ ਕਰੀਏ ਹੁਣ।
ਕੋਈ ਨਾ ਕੋਈ ਤੇ ਗੱਲ ਹੋਣੀ ਆ ਜ਼ਰੂਰ।
ਤੇ ਉਹੀ ਤਾਂ ਗੱਲ ਆ। ਮੇਰਾ ਦਿਲ ਕਰਦਾ ਵੀ ਹੁਣ ਮੈਂ ਜਾਵਾਂ ਪਿੰਦਰ ਕੇ ਘਰ ਤੇ ਪਿੰਦਰ ਦੀ ਮੰਮੀ ਨੂੰ ਦੱਸ ਕੇ ਆਵਾਂ।
ਉਹ ਬਹਿ ਜਾ ਆਰਾਮ ਨਾਲ, ਮੰਮੀ ਹਲੇ ਅੰਦਰ ਹੀ ਆ।
ਅੰਦਰ ਆ ਤੇ ਮੈਂ ਕੀ ਕਰਾਂ, ਮੈਨੂੰ ਤੇ ਡਰ ਮਾਰਿਆ ਵਾ। ਆਪੇ ਕੀ ਕਰਦੀ ਫਿਰਦੀ ਆ।
ਉਹ ਬਹਿ ਜਾ ਅਰਮਾਨ ਨਾਲ, ਅੱਜ ਮੰਮੀ ਘਰੇ ਹੀ ਆ। ਉਦੋਂ ਤੇ ਤੇਰਾ ਤੁੱਕਾ ਤਾਂ ਲੱਗ ਗਿਆ ਕਿ ਘਰ ਨਹੀਂ ਹੈਗੀ। ਠੀਕ ਆ ਨਾ?
ਤੇ ਮੈਨੂੰ ਡਰ ਮਾਰਿਆ ਵਾ ਇਹਦਾ।
ਆਪ ਕੀ ਕੁਛ ਕਰਦੀ ਫਿਰਦੀ ਆ ਤੇ ਮੈਨੂੰ ਕਿੱਦਾਂ ਰੋਕ ਲੂਗੀ ਜੇ ਉਹਨਾਂ ਦੇ ਘਰੇ ਜਾਣ ਤੋਂ? ਮੈਨੂੰ ਨਹੀਂ ਡਰ ਮਾਰਿਆ ਹੈਗਾ ਇਹਦਾ।
ਉਹ ਜਿਹੜਾ ਕਰੂਗਾ ਨਾ, ਉਹ ਭੁਗਤੂਗਾ ਵੀ। ਸਮਝ ਆਈ ਮੇਰੀ ਗੱਲ? ਡਰ ਦੀ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਪਤਾ ਤਾਂ ਲਾ ਲਈਏ ਮਾੜਾ ਮੋਟਾ ਕੀ ਹੈਗਾ ਤੇ ਕੀ ਨਹੀਂ ਹੈਗਾ ਇਹਨਾਂ ਦੇ ਕੋਲ, ਕੀ ਕਰਦੀਆਂ ਫਿਰਦੀਆਂ।
ਨਾਲੇ ਮੇਰੀ ਗੱਲ ਸਮਝ ਲਾ, ਮੇਰੀ ਗੱਲ ਸਮਝ ਲਾ, ਜਿਹੜੀ ਗੱਲ ਮੈਂ ਕਹਿਣ ਡਿਆ ਤੈਨੂੰ। ਜੇ ਆਪੇ ਕੁਛ ਨਾ ਕੁਛ ਕਰਦੀਆਂ ਹੋਣਗੀਆਂ, ਪਤਾ ਲੱਗ ਜਾਣਾ ਇਹਨਾਂ ਦਾ ਵੀ। ਕਿੰਨੇ ਕਿੰਨੇ ਟਕੇ ਰਹੇ ਨੇ ਇਹਨਾਂ ਦੇ।
ਕੋਈ ਨਹੀਂ, ਉਹਨਾਂ ਦੇ ਘਰੇ ਵੀ ਭਿਣਕ ਲੱਗੇ ਨਾ ਵੀ ਹਾਂ ਵੀ ਇਹ ਕੀ ਕਰਦੀਆਂ ਫਿਰਦੀਆਂ, ਤਾਂ ਹੀ ਉਹਦੀ ਮਾਂ ਰੱਖੂਗੀ ਮਾੜਾ ਮੋਟਾ ਵੀ ਹਾਂ ਦੇਖੂਗੀ ਕੋਈ ਚੀਜ਼।
ਤੂੰ ਮੇਰੀ ਯਾਰ ਗੱਲ ਮੰਨ ਲਿਆ ਕਰ।
ਕੋਈ ਨਹੀਂ, ਮੈਂ ਜਾ ਕੇ ਆਉਣੀ ਆ, ਮੈਨੂੰ ਡਰ ਨਹੀਂ ਮਾਰਿਆ ਇਹਦਾ। ਕਹੂਗੀ ਪਾਲਵੇ ਪਾਉਂਦੀ ਆ ਤਾਂ ਤੁਸੀਂ ਕਹੋ ਇੱਥੇ ਤੱਕ ਗਈ ਆ, ਹੁਣ ਜਾਣਾ ਨਹੀਂ?
ਉਹਨੇ ਕਲੇਸ਼ ਪਾਉਣਾ ਫੇਰ ਘਰ, ਸਮਝਦੀ ਕਿਉਂ ਨਹੀਂ ਗੱਲ?
ਮੈਂ ਜੇਲ੍ਹ 'ਚ ਤਾੜ ਕੇ ਰੱਖਿਆ ਮੈਨੂੰ, ਗੁਲਾਮ ਆ ਮੈਂ ਇਹਦੀ ਵੀ ਮੈਂ ਕਿਸੇ ਪਾਸੇ ਜਾਣਾ ਵੀ ਨਹੀਂ ਹੈਗਾ। ਆਉਣੀ ਆ ਮੈਂ ਹੁਣ ਥੋੜੇ ਟਾਈਮ ਤੱਕ।
ਤੂੰ ਨਾ ਮੰਨੀ ਗੱਲ ਕਿਸੇ ਦੀ।
ਦਰਵਾਜ਼ਾ ਤਾਂ ਬੰਦ ਹੈ ਇਹਨਾਂ ਦਾ, ਬੈਲ ਵਜਾਉਣੀ ਆ, ਆਪੇ ਖੋਲਣਗੇ।
ਆ ਗਈ, ਆ ਗਈ। ਲੈ ਜਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ। ਕੀ ਹਾਲ ਆ, ਸਿਹਤਾਂ ਕਿੱਦਾਂ?
ਵਧੀਆ ਵਧੀਆ। ਆ ਜਾ ਮੇਰੀ ਧੀ ਹੈ।
ਚਲੋ ਚਲੋ।
ਤਾਂ ਹੋ ਜਾ ਮੇਰੀ ਧੀ ਹੈ।
ਹਾਂਜੀ ਹਾਂਜੀ, ਕੋਈ ਨਹੀਂ। ਹੋਰ ਸੁਣਾਓ, ਸਿਹਤਾਂ ਕਿੱਦਾਂ?
ਸਿਹਤਾਂ ਤਾਂ ਠੀਕ ਹੈ, ਤੂੰ ਮੈਨੂੰ ਦੱਸ ਬੜੇ ਦਿਨਾਂ ਬਾਅਦ ਫੇਰਾ ਮਾਰੇ।
ਬਸ ਇਦਾਂ ਹੀ, ਤੁਹਾਨੂੰ ਪਤਾ ਹੀ ਆ, ਟਾਈਮ ਨਹੀਂ ਲੱਗਦਾ।
ਹਾਂ।
ਇੱਕ ਤੁਹਾਨੂੰ ਮੇਰੀ ਸੱਸ ਦਾ ਪਤਾ ਹੀ ਆ, ਲੜਾਈ ਤਾਂ ਪਾਈ ਰੱਖਦੀ 24 ਘੰਟੇ ਘਰੇ, ਆਉਣਾ ਕੀ ਹੁੰਦਾ ਕਿਸੇ ਦੇ ਘਰ।
ਜੇ ਉਹ ਲੜਾਈ ਰੱਖਦੀ ਤੇ ਥੋੜੀ ਥੋੜੀ ਬਹੁਤੀ ਤੂੰ ਵੀ ਚੁਕੰਨੀ ਰਿਹਾ ਕਰ। ਤੂੰ ਉਹ ਬਸ ਉਹਦੇ ਕੋਲ ਬੇਇੱਜ਼ਤੀ ਕਰਾਈ ਜਾਏਗੀ, ਓਨੀ ਉਹਨੇ ਮੱਛਰਦੀ ਜਾਣਾ ਵਾ।
ਮੈਂ ਨਹੀਂ ਬੇਇੱਜ਼ਤੀ ਕਰਾਉਂਦੀ, ਮੈਂ ਵੀ ਬਥੇਰਾ ਕਰਦੀ ਹੁੰਦੀ ਉਹਦੀ ਵੀ ਹਾਂ ਵੀ ਬੋਲਦੀ ਹੈ ਤੇ ਜਦੋਂ ਮੈਂ ਵੀ ਠੋਕ ਠੋਕ ਜਵਾਬ ਦਿੰਦੀ ਤਾਂ ਹੀ ਤਾਂ ਸੈੱਟ ਰਹਿੰਦੀ ਆ ਫਿਰ। ਉਦਾਂ ਤਾਂ ਨਹੀਂ ਤਾਂ ਮੈਨੂੰ ਵੇਚ ਕੇ ਖਾ ਲਵੇ ਉਹ।
ਨਹੀਂ ਤੇ ਤੂੰ ਆਪਣੇ ਪੇਕਿਆਂ ਨਾਲ ਗੱਲ ਕਰਕੇ ਵੇਖਣੀ।
ਮੈਂ ਹੀ ਬਥੇਰੀ ਆ ਇਹਦੇ ਲਈ, ਪੇਕਿਆਂ ਮੇਰਿਆਂ ਦੀ ਤਾਂ ਲੋੜ ਹੀ ਨਹੀਂ ਆ।
ਹਾਂ। ਇੱਥੇ ਤਾਂ ਬਥੇਰੀਆਂ ਪੇਕਿਆਂ ਦੀਆਂ ਧਮਕੀਆਂ ਦਿੰਦੀ ਆ, ਮੇਰਾ ਭਰਾ ਆਹ ਕਰ ਦੂ, ਮੇਰਾ ਆਹ ਕਰ ਦੂ।
ਉਹ ਤਾਂ ਕੋਈ ਗੱਲ ਨਹੀਂ। ਹੋਰ ਨਵ ਕਿੱਥੇ ਆ?
ਨਾ ਉਹ ਇੱਥੇ ਹੀ ਹੋਣੀ ਆ, ਨਵ ਨੇ ਕਿੱਥੇ ਜਾਣਾ ਵਾ, ਨਾ ਕੂਣ ਨਾ ਬੋਲਣ ਧੀਏ।
ਹੂੰ।
ਇਹ ਉਹਦਾ ਤਾਂ ਕਿਤੇ ਇੰਨਾ ਨਹੀਂ ਆਸਰਾ ਵੀ ਰਿੱਧਾ ਪੱਕਾ ਕਿਤੇ ਥੋੜਾ ਬਹੁਤਾ ਮੰਮੀ ਨੂੰ ਦੇ ਛੱਡਾਂ। ਬਸ ਉਸੇ ਵੇਲੇ ਨਾ ਬੋਲਣ ਡਈ ਆ, ਉਹ ਕਿੱਥੇ ਬੋਲਦੀ ਆ?
ਅੱਛਾ, ਬੋਲਦੀ ਵੀ ਨਹੀਂ ਗੀ?
ਜੇ ਮੁੰਡਾ ਮਾੜਾ ਮੋਟਾ ਬੋਲਦਾ ਵਾ ਤਾਂ ਉਹਨੂੰ ਔਖੀ ਹੁੰਦੀ ਆ, ਉਹ ਫਿਰ ਗੂੰਗਾ ਜਿਹਾ ਚੁੱਪ ਕਰ ਜਾਂਦਾ।
ਆਪਣੀ ਭੂਆ ਤੇ ਹੀ ਗਈ ਆ, ਭੂਆ ਦੇ ਵਰਗੇ ਲੱਛਣ ਇਹਦੇ ਵੀ, ਮੈਂ ਤੁਹਾਨੂੰ ਸਹੀ ਦੱਸਾਂ ਤਾਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀਗੀ, ਉਧਰ ਨਾ ਥੋੜੇ ਕੁ ਦਿਨ ਹੋਏ ਆ, ਇਹ ਗਈ ਸੀ ਨਵ ਸਾਡੇ ਘਰ ਉੱਥੇ, ਤੇ ਮੈਂ ਤਾਂ ਕਿਤੇ ਬਾਥਰੂਮ ਦੇ ਵਿੱਚ ਨਹਾਉਣ ਡਈ ਸੀਗੀ ਤੇ ਇਹ ਦੋਵੇਂ ਭੂਆ ਭਤੀਜੀ ਅੰਦਰ ਬੈਠੀਆਂ ਗੱਲਾਂ ਕਰਨ ਡਈਆਂ ਸੀ, ਤੇ ਜਦੋਂ ਮੈਂ ਉੱਤੇ ਚਲ ਗਈ ਦੋਵਾਂ ਦੇ ਰੰਗ ਹੀ ਉੱਡ ਗਏ, ਪਤਾ ਨਹੀਂ ਕਿਹੜੀ ਚੀਜ਼ ਲੁਕੋ ਕੇ ਤੇ ਏਦਾਂ ਏਦਾਂ ਕਰ ਲਈ ਇਹਨਾਂ ਨੇ।
ਅੱਛਾ।
ਨਵ ਨੇ ਕੋਈ ਚੀਜ਼ ਫੜਾਈ ਸੀਗੀ। ਤੁਸੀਂ ਆਪਣੇ ਘਰ ਦਾ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਨਾ, ਜੇ ਕੋਈ ਚੀਜ਼ ਉੱਧਰ ਲੈ ਕੇ ਜਾਂਦੀ ਹੈ ਤਾਂ ਦੇਖਿਆ ਕਰੋ ਕੀ ਲੈ ਕੇ ਗਈ ਹੈ।
ਇਹਨੇ ਪੁੱਤ ਕੀ ਕਰਨਾ, ਉਹਨੂੰ ਇਹ ਹੀ ਓ ਵੀ ਮੈਨੂੰ ਸੌਦਾ ਨਾ ਲਿਆਉਣਾ ਪਏ। ਇਹ ਰਿੱਧਾ ਪੱਕਾ ਲੈ ਗਈ ਹੋਣੀ ਆ, ਹੋਰ ਕੀ ਕਰਨਾ ਇਹਨੇ।
ਨਾ ਨਾ, ਰਿੱਧਾ ਪੱਕਾ ਨਹੀਂ ਸੀਗਾ, ਕੋਈ ਡੱਬੀ ਸੀ ਤੇ ਉਹਦੇ ਵਿੱਚ ਕੋਈ ਨਾ ਕੋਈ ਚੀਜ਼ ਸੀ। ਹੁਣ ਮੈਨੂੰ ਪੂਰਾ ਨਹੀਂ ਚੰਗੀ ਤਰ੍ਹਾਂ ਪਤਾ ਲੱਗਾ ਵੀ ਕਿਹੜੀ ਚੀਜ਼ ਸੀ, ਤੇ ਮੈਂ ਤਾਂ ਤੁਹਾਨੂੰ ਦੱਸਣ ਦੱਸਣ ਕਰਦੀ ਸੀ ਵੀ ਦੱਸ ਗਿਆ ਵਾ। ਏਦਾਂ ਹੀ ਮੇਰਾ ਤੁਹਾਨੂੰ ਪਤਾ ਟਾਈਮ ਨਹੀਂ ਲੱਗਾ ਤੇ ਮੇਰੇ ਤੋਂ ਆ ਨਹੀਂ ਹੋਇਆ। ਤੇ ਤੁਸੀਂ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਆਪਣੇ ਘਰ ਦਾ।
ਐਵੇਂ ਕੋਈ ਨਾ ਕੋਈ ਚੀਜ਼ ਚੁੱਕ ਕੇ ਉੱਧਰ ਫੜਾਏ, ਉਹਦਾ ਕੀ ਪਤਾ ਵਾ ਉਹਨੇ ਤਵੇਚ ਵੱਟ ਕੇ ਉੱਧਰ ਖਾ ਲੈਣੀ ਆ। ਤੁਸੀਂ ਥੋੜਾ ਬਹੁਤਾ ਆਪਣਾ ਧਿਆਨ ਰੱਖਿਓ ਵੀ ਜਦੋਂ ਕਿਤੇ ਉੱਧਰ ਨੂੰ ਜਾਂਦੀ ਹੁੰਦੀ ਆ ਤਾਂ ਵੇਖ ਲਿਆ ਕਰੋ ਵੀ ਇਹਦੇ ਹੱਥ 'ਚ ਕੁਝ ਹੈਗਾ ਕਿ ਨਹੀਂ ਹੈਗਾ।
ਧੀਏ, ਕਿੰਨਾ ਕੁ ਖਿਆਲ ਰੱਖਾਂ? 24 ਘੰਟੇ ਤੇ ਤੁਰੀ ਰਹਿੰਦੀ ਆ। ਮੈਂ ਹੁਣ ਫਿਰ ਉੱਥੇ ਮੰਜੀ ਡਾਹ ਛੱਡਾਂ, ਭੁੱਖੀ ਭਾਣੀ ਤੇ ਫੇਰ ਹੀ ਆ।
ਤੇ ਤੁਸੀਂ ਇਹਨੂੰ ਰੋਕਿਆ ਕਰੋ ਤਾਂ ਉੱਧਰ ਜਾਣ ਤੋਂ ਥੋੜਾ ਬਹੁਤਾ, ਫੇਰ ਹੀ ਤੁਹਾਡਾ ਘਰ ਬਚਣਾ ਵਾ, ਉੱਦਾਂ ਕਿੱਥੇ ਬਚਣਾ ਵਾ?
ਨੀ ਐਡੀ ਜ਼ਬਾਨ ਵਾ, ਗੱਲ ਕਰਨ ਤੋਂ ਬਿਨਾਂ ਨਹੀਂ ਕੁਸਕਣ ਦਿੰਦੀ ਹੈਗੀ। ਇੱਥੇ ਮੁੰਡੇ ਨਾਲ ਡਈ ਹਾਂ ਘੜੀ ਕੁ ਗੱਲਾਂ ਕਰਨ, ਆਣ ਡਈ, ਮੈਂ ਲੈ ਤੂੰ ਬਹਿ ਜਾ, ਤੂੰ ਕਰ ਲੈ, ਮੈਨੂੰ ਕਿੱਥੇ ਤੂੰ ਬਹਿਣ ਦੇਣਾ, ਤੂੰ ਜੋ ਆਈ ਹੈ ਮੈਨੂੰ ਤਾਂ ਪੁੱਤ ਲਾਗੇ ਬਹਿਣ ਹੀ ਨਹੀਂ ਦਿੱਤਾ ਹੈਗਾ।
ਮੇਰੀ ਗੱਲ ਸੁਣੋ ਤਾਈ ਜੀ, ਮੈਂ ਤੁਹਾਨੂੰ ਇਹ ਕਹਿਣਾ ਹੈਗਾ ਕਿ ਤੁਸੀਂ ਨਾ ਮੇਰੀ ਸੱਸ ਵਾਂਗੂ ਥੋੜਾ ਬਹੁਤਾ ਤੇਜ਼ ਬਣੋ, ਫੇਰ ਹੀ ਤੁਹਾਡਾ ਸਰਨਾ ਵਾ, ਨਹੀਂ ਤਾਂ ਆ ਨਵ ਨੇ ਨਾ ਸਾਰਾ ਘਰ ਦਾ ਸਮਾਨ ਸਮੂਨ ਜੋ ਹੈਗਾ ਸੌਦਾ ਪੱਤਾ ਚੁੱਕ ਕੇ ਉਧਰ ਢੋ ਦੇਣਾ ਵਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ।
ਨਹੀਂ, ਮੈਂ ਕਾਹਦੇ ਵਾਸਤੇ ਚਲਾਕੀਆਂ ਕਰਨੀਆਂ, ਇਹਨਾਂ ਜੋਗਾ ਹੀ ਆ। ਰਾਤ ਉੱਠ ਕੇ ਖਾਣ, ਦਿਨੇ ਖਾਣ, ਮੈਂ ਇਹਨਾਂ ਦਾ ਕਿਉਂ ਧਿਆਨ ਰੱਖਾਂ? ਪਰ ਇਹਨਾਂ ਨੇ ਤਾਂ ਨਾ ਮੇਰੇ ਘਰ ਦਾ ਕੱਖ ਨਹੀਂ ਛੱਡਿਆ ਹੈਗਾ। ਜਿੱਦਾਂ ਉਹ ਕਹਿੰਦੀ ਆ ਉਦਾਂ ਹੀ ਕਰੀ ਜਾਂਦੀ ਆ। ਜੇ ਇਹ ਸਿਆਣੀ ਹੁੰਦੀ ਤੇ ਸੋਨੇ ਦੀ ਬਣ ਕੇ ਖਾਂਦੀ। ਸਾਰਾ ਕੁਝ ਮੈਂ ਇਹਦੇ ਵਾਸਤੇ ਕਿਤੇ ਇੰਨੀਆਂ ਟੂਮਾਂ ਰੱਖੀਆਂ ਨੇ, ਇੰਨੀਆਂ ਚੀਜ਼ਾਂ ਹੋਰ ਬਣਾ ਬਣਾ ਕੇ ਰੱਖੀਆਂ। ਮੈਂ ਕਾਹਦੇ ਵਾਸਤੇ, ਮੇਰੀਆਂ ਕਿਹੜੀਆਂ ਧੀਆਂ ਜਿਹੜਾ ਮੈਂ ਦੇਣਾ ਵਾ। ਜਾਂ ਤੇ ਸ਼ੱਕ ਕਰੇ ਵੀ ਧੀਆਂ ਨੂੰ ਦੇਈ ਜਾਂਦੀ।
ਪਰ ਫਿਰ ਵੀ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਇਹਦਾ, ਇਹਨੂੰ ਜਾਣ ਆਉਣ ਵੀ ਘੱਟ ਦਿਆ ਕਰੋ ਉੱਧਰ, ਨਹੀਂ ਤਾਂ ਇਹਨੇ ਤਾਂ ਕਰ ਦੇਣਾ ਕੰਮ ਤੁਹਾਡਾ ਇੱਥੇ।
ਖਸਮਾਂ ਨੂੰ ਖਾਏ, ਜੋ ਮਰਜ਼ੀ ਦੇ ਦੇ, ਮੈਨੂੰ ਕੀ ਲੋੜ ਆ? ਆਪੇ ਭੁੱਖੀ ਮਰੂਗੀ ਤੇ ਉਹਨਾਂ ਵੇਲੇ ਨੂੰ ਮੁੜ ਕੇ ਰੋਏਗੀ ਨਾਲੇ। ਤੇ ਤੂੰ ਬਹਿ ਜਾ ਮੇਰੀ ਧੀ, ਉਦਣ ਵੀ ਨਹੀਂ ਤੂੰ ਚਾਹ ਪੀ ਕੇ ਗਈ ਤੇ ਅੱਜ ਮੈਂ ਤੈਨੂੰ ਚਾਹ ਪਿਆਲ ਕੇ ਘੱਲਣਾ।
ਨਹੀਂ ਕੋਈ ਨਹੀਂ, ਚਾਹ ਤਾਂ ਮੈਂ ਪੀ ਕੇ ਹੀ ਜਾਊਂਗੀ ਅੱਜ, ਅੱਜ ਨਹੀਂ ਮੈਂ ਉੱਦਾਂ ਜਾਂਦੀ। ਲੈ ਆਓ ਤੁਸੀਂ ਚਾਹ।
ਬਹਿ ਮੇਰੀ ਧੀ, ਹੈਂ।
ਬਸ ਬਸ ਬੈਠੀ ਮੈਂ, ਤੁਸੀਂ ਲੈ ਆਓ ਚਾਹ।
ਹਾਏ ਹਾਏ, ਪਤਾ ਨਹੀਂ ਕਿੱਥੇ ਚਲ ਗਈ ਆ, ਨਾ ਰਸੋਈ 'ਚ ਵਾ, ਨਾ ਹੀ ਆਪਣੇ ਕਮਰੇ ਵਿੱਚ ਵਾ। ਇਹ ਚਲ ਕਿੱਥੇ ਗਈ ਆ? ਮੈਨੂੰ ਤਾਂ ਕਿਤੇ ਸ਼ੱਕ ਪੈਂਦਾ ਵਾ ਕਿਤੇ ਉਹਨਾਂ ਦੇ ਘਰ ਨਾ ਜਾਂਦੀ ਹੋਵੇ। ਇਹਨਾਂ ਨੂੰ ਪੁੱਛਾਂ ਭਲਾ। ਮੇਰੀ ਗੱਲ ਸੁਣੋ।
ਹਾਂ, ਕੀ ਗੱਲ ਵਾ?
ਤੁਸੀਂ ਸੁੱਤੇ ਹੀ ਰਿਹਾ ਕਰੋ ਬਸ।
ਦੱਸ।
ਜੱਸ ਕਿੱਥੇ ਆ?
ਮੈਨੂੰ ਕੀ ਪਤਾ ਕਿੱਥੇ ਗਈ ਆ? ਮਸਾਂ ਅੱਖ ਲੱਗੀ ਕਰਕੇ ਬੇੜਾ ਗਰਕ ਲਾਂਭੇ ਮਾਰਿਆ ਵਾ।
ਉਹ ਮੈਂ ਤੇ ਚਲ ਗਈ, ਉਹ ਰੰਜੂ ਨੇ ਆਵਾਜ਼ ਮਾਰ ਲਈ ਸੀ ਮੈਨੂੰ, ਹੈਂ, ਤੇ ਮੈਂ ਉਹਦੀਆਂ ਗੱਲਾਂ ਸੁਣਨ ਡੈ ਪਈ ਤੇ ਆਣ ਕੇ ਵੇਖਿਆ ਨਾ ਰਸੋਈ ਵਿੱਚ ਆ, ਨਾ ਬਾਥਰੂਮ ਵਿੱਚ ਵਾ ਤੇ ਨਾ ਹੀ ਆਪਣੇ ਕਮਰੇ ਵਿੱਚ ਵਾ।
ਉਹ ਇੱਥੇ ਹੋਣੀ ਆ ਕਿਤੇ, ਹਵੇਲੀ ਵਾਲੀ ਵੇਖ ਗਿਆ।
ਪਤਾ ਕੀ, ਮੈਨੂੰ ਘਬਰਾਹਟ ਹੁੰਦੀ ਆ, ਇਹ ਨਾ ਹੋਵੇ ਕਿਤੇ ਪਿੰਦਰ ਘਰ ਹੀ ਚਲ ਜੇ। ਹੈਂ?
ਯਾਰ ਮੈਨੂੰ ਨਹੀਂ ਉਹ ਕਿਸੇ ਗੱਲ ਦਾ ਪਤਾ, ਮੈਂ ਤਾਂ ਤੇਰੇ ਲਈ ਇੱਥੇ ਘਰ ਲੰਮੇ ਪਿਆ ਹੁੰਦਾ।
ਪਤਾ ਕੀ ਗੱਲ ਵਾ, ਨਵ ਉਦਣ ਆਈ ਸੀ ਨਾ, ਤੇ ਜਦੋਂ ਮੈਨੂੰ ਸੋਨਾ ਫੜਾਇਆ, ਆਹੋ। ਮੈਂ ਸੋਨਾ ਵੇਖਣ ਲੱਗੀ ਤੇ ਬਲਾ ਉੱਤੇ ਹੀ ਆ ਗਈ।
ਤੇ ਵੇਖ ਲਿਆ ਸੀ ਉਹਨੇ?
ਪਤਾ ਨਹੀਂ ਇਹਨੂੰ ਸ਼ੱਕ ਪੈ ਗਿਆ ਸੀ ਤੇ ਮੇਰੀ ਘੜੀ ਘੜੀ ਵੇਖਣ ਪੈਂਦੀ ਵੀ ਕੀ ਲੁਕਾਇਆ ਮੰਮੀ, ਕੀ ਲੁਕਾਇਆ।
ਜੇ ਉਹਨੂੰ ਭਿਣਕ ਲੱਗੀ ਹੋਈ ਨਾ, ਤੇ ਫੇਰ ਉਹਨੇ ਰਹਿਣਾ ਵੀ ਨਹੀਂ ਕਿ ਦੱਸਣ ਤੋਂ ਬਿਨਾਂ, ਤੈਨੂੰ ਦੱਸਾਂ ਗੱਲ।
ਉਸੇ ਤੇ ਗੱਲ ਦਾ ਮੈਨੂੰ ਡਰ ਆ, ਮੈਂ ਤਾਂ ਉਦੋਂ ਦਾ ਪਹਿਰਾ ਦੇਣ ਡਈ ਇਹਦੇ ਉੱਤੇ ਵੀ ਘਰੋਂ ਨਾ ਨਿਕਲ ਜੇ ਕਿਤੇ, ਤੇ ਅੱਜ ਮੈਨੂੰ ਉਹਨੇ ਆਵਾਜ਼ ਮਾਰ ਲਈ ਤੇ ਮੈਂ ਚਲ ਗਈ ਉਹਦੇ ਵੇਖ।
ਨਹੀਂ, ਮੇਰੀ ਗੱਲ ਸੁਣ, ਤੂੰ ਉੱਧਰ ਕਾਹਦੀ ਦਫਾ ਕੇ ਆਪਣੇ ਘਰ ਖਿਆਲ ਰਿਹਾ ਕਰਨਾ ਇੱਥੇ, ਜੇ ਉਹ ਜਿਹਾ ਤੈਨੂੰ ਪਤਾ ਕੰਮ ਇਹੋ ਜਿਹਾ ਵਾ ਤੇ।
ਮੈਨੂੰ ਕੀ ਪਤਾ ਸੀਗਾ, ਇੰਨੀ ਮੇਰੇ ਕੋਲ ਗਲਤੀ ਹੋ ਗਈ ਆ ਵੀ ਕੁੰਡਾ ਲਾਉਣਾ ਭੁੱਲ ਗਈ ਬਾਹਰੋਂ ਮੈਂ। ਤੇ ਚੱਲ ਕੋਈ ਭੈਣ ਭਰਾ ਆਵਾਜ਼ ਮਾਰੇ ਤਾਂ ਸੁਣਨਾ ਤੇ ਪੈਂਦਾ ਹੀ ਆ ਨਾ ਗਾਂਹ ਹੋ ਕੇ। ਤੇ ਜੇ ਮੈਂ ਚਲੀ ਗਈ ਆ ਤਾਂ ਮਤਲਬ ਇਹ ਥੋੜੀ ਵੀ ਘਰੋਂ ਨਿਕਲ ਜਾ ਦਵਾ ਦਵ।
ਤੂੰ ਤੇ ਮੈਨੂੰ ਐਉਂ ਪੁੱਛਣ ਡਈ ਜਿੱਦਾਂ ਮੈਨੂੰ ਦੱਸ ਕੇ ਗਈ ਹੁੰਦੀ ਉਹ, ਹੈਂ?
ਚੱਲ
ਇੱਥੇ ਆਂਢ ਗੁਆਂਢ ਹੋਣੀ ਕਿਤੇ, ਵੇਖ ਲਾ।
ਆਂਢ ਗੁਆਂਢ ਵਾਏ, ਇਹਨੂੰ ਆ ਲੈਣ ਦੇ ਘਰ ਅੱਜ, ਇਹਦੀਆਂ ਲੱਤਾਂ ਤੇ ਮੈਂ
ਜੇ ਤੂੰ ਚੱਲ ਜਾਂਦੀ ਏ ਕਿਤੇ ਤੇ ਉਹ ਵੀ ਨਿਕਲ ਜਾਂਦੀ ਏ ਮਗਰ ਈ।
ਇਹਨੂੰ ਨਾ ਅੱਗੇ ਮੈਂ ਪਾਇਆ ਹੁੰਦਾ ਸੀ ਰੱਸਾ, ਹੁਣ ਇਹਦਾ ਰੱਸਾ ਗਿਆ ਵਾ ਖੁੱਲ। ਇਹਨੂੰ ਹੁਣ ਚੰਗੀ ਤਰ੍ਹਾਂ ਪਾਉਣਾ ਪੈਣਾ ਵਾ। ਇੱਕ ਤੇ ਇਹਨੇ ਮੁੰਡਾ ਮਗਰ ਲਾ ਲਿਆ ਵਾ, ਉਹਨੂੰ ਮਗਰ ਲਾ ਲਾ ਕੇ ਸਾਰੇ ਕੰਮ ਕਰਦੀ ਏ, ਹੱਲਾ ਸ਼ੇਰੀਆਂ ਮਿਲ ਗਈਆਂ ਇਹਨੂੰ। ਇਹਦੀ ਜੁਰਤ ਨਹੀਂ ਗੇਟੋਂ ਬਾਹਰ ਪੈਰ ਪਾਉਣ ਦੀ, ਹੈਂ?
ਯਾਰ ਮੇਰਾ ਸਿਰ ਨਾ ਖਾ, ਤੈਨੂੰ ਦੱਸਾਂ ਗੱਲ।
ਤੁਹਾਡਾ ਸਿਰ ਬਹੁਤਾ ਖਾਧਾ ਜਾਂਦਾ ਵਾ। ਹਵੇਲੀ ਵੇਖਾਂ ਜਾ ਕੇ?
ਜਾ ਵੇਖ ਆ ਉੱਥੇ।
ਹਾਏ ਓ ਰੱਬਾ, ਮੈਨੂੰ ਤਾਂ ਡਰ ਲੱਗਣ ਡਿਆ ਵਾ, ਕਿਤੇ ਉਹਦੀ ਸੱਸ ਨਾਲ ਚੁਗਲੀਆਂ ਨਾ ਕਰਦੀ ਹੋਵੇ ਜਾ ਕੇ।
ਜਾ, ਜਾ।
ਮੇਰੀਆਂ।
ਵੇਖ ਕੇ ਆ।
ਕਿੰਨਾ ਸਮਝਾਇਆ ਸੀ ਇਹਨੂੰ ਮੈਂ ਵੀ ਨਾ ਜਾਈਂ ਘਰੋਂ ਬਾਹਰ, ਏਡੀ ਔਂਤਰੀ ਆ ਨਾ ਕਿਤੇ ਮੌਕਾ ਹੀ ਵੇਂਹਦੀ ਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਗਈ ਕਿੱਥੇ ਹੋਊਗੀ ਇਹ। ਚੱਲ ਹਵੇਲੀ 'ਚ ਵੇਹਨੀ ਆ, ਜੇ ਨਾ ਹਵੇਲੀ 'ਚ ਹੋਈ, ਇਹਨੂੰ ਅੱਜ ਘਰ ਆ ਲੈਣ ਦੇ ਜਰਾ। ਜੱਸ, ਜੱਸ ਪੁੱਤ, ਜੱਸ। ਹਾਏ ਹਾਏ, ਇਹਦਾ ਬੇੜਾ ਗਰਕ ਜੇ, ਇਹ ਤੇ ਇੱਥੇ ਵੀ ਨਹੀਂ ਹੈਗੀ। ਹੁਣ ਮੈਨੂੰ ਪੱਕਾ ਯਕੀਨ ਵਾ, ਇਹ ਪਿੰਦਰ ਘਰ ਹੀ ਵੜੀ ਹੋਣੀ ਆ। ਹੁਣ ਮੈਂ ਉੱਥੇ ਵੀ ਨਹੀਂ ਜਾਣ ਜੋਗੀ। ਚੱਲ ਕੋਈ ਨਹੀਂ, ਰਾਖੀ ਰੱਖਣੀ ਇਹਦੀ। ਅੰਦਰੋਂ ਨਿਕਲੂਗੀ ਨਾ, 10 ਮਿੰਟਾਂ ਨਾਲ ਨਿਕਲੂਗੀ, 20 ਨੂੰ ਨਿਕਲ ਆਊਗੀ। ਆਉਣਾ ਤੇ ਪੈਣਾ ਹੀ ਆ ਨਾ ਅਕਸਰ ਘਰ। ਫੇਰ ਇਹਦੀ ਬੋਦੀ ਨੂੰ ਵਲ ਮੈਂ ਦਊਂ ਅੱਜ।
ਆਜੋ, ਆਜੋ ਤਾਈ ਜੀ।
ਆ ਲੈ ਮੇਰੀ ਧੀ, ਪੀ ਚਾਹ ਪੀ ਲੈ।
ਚਾਹ ਤਾਂ ਮੈਂ ਪੀ ਲੈਨੀ ਆ, ਤੇ ਇੱਕ ਗੱਲ ਮੈਨੂੰ ਹੋਰ ਦੱਸੋ ਤੁਸੀਂ। ਤੁਹਾਡੇ ਤੋਂ ਨਾ ਮੈਂ ਇੱਕ ਗੱਲ ਪੁੱਛਣੀ ਸੀਗੀ ਕਿ ਸਾਡੇ ਮੰਮੀ ਹੋਣਾਂ ਕੋਲ ਵੀ ਤਾਂ ਓਨੀ ਜ਼ਮੀਨ ਆਉਂਦੀ ਹੈ ਜਿੰਨੀ ਤੁਹਾਡੇ ਕੋਲ ਆਉਂਦੀ ਆ। ਤੁਸੀਂ ਬੜਾ ਵਧੀਆ ਘਰ-ਬਾਰ ਬਣਾ ਲਿਆ ਵਾ ਤੇ ਮੰਮੀ ਹੋਣਾਂ ਤੋਂ ਤਾਂ ਕੁਛ ਬਣਿਆ ਨਹੀਂ। ਇਹ ਤਾਂ ਉਦਾਂ ਹੀ ਬੈਠੇ ਆ ਪੁਰਾਣੇ ਘਰਾਂ 'ਚ।
ਧੀਏ, ਜੀਅ ਤੇ ਨਹੀਂ ਕਰਦਾ ਕਿਸੇ ਦੇ ਘਰ ਦੀ ਗੱਲ ਕਰਨ ਨੂੰ, ਪਰ ਜੇ ਤੂੰ ਪੁੱਛੀ ਆ ਨਾ, ਤੈਨੂੰ ਫੇਰ ਮੈਂ ਦੱਸ ਦਿੰਨੀ ਆ। ਪਰ ਉਹਦੇ ਨਾਲ ਜਾ ਕੇ ਗੱਲ ਨਾ ਕਰੀਂ, ਉਹ ਬੁਲਾ ਲੈ ਤੇ ਮੇਰੇ ਨਾਲ ਲੜਨ ਆ ਜਾਣਾ। ਨਹੀਂ, ਬਥੇਰੀ ਮਨਜਿੰਦਰ ਕਮਾਈ ਕਰਦਾ ਹੁੰਦਾ ਸੀ, ਕਿਤੇ ਇੰਨਾ ਪੈਸਾ ਲਿਆਉਣਾ ਕਮਾ ਕਮਾ ਕੇ, ਪੇਕੇ ਹੀ ਪੂਜਦੀ ਰਹੀ।
ਪਰ ਇਹਦੇ ਮੰਮੀ ਦੇ ਪੇਕੇ ਤੇ ਬੜੇ ਤਕੜੇ ਆ ਪਿੱਛੇ, ਉਹਨਾਂ ਨੂੰ ਤਾਂ ਲੋੜ ਨਹੀਂ ਹੈਗੀ ਪੈਸੇ ਦੀ ਇਹਦੇ ਦੀ।
ਕਹਿਣ ਦੀ ਕਿਹੜੀ ਗੱਲ ਆ, ਭੰਗ ਭੁੱਜਣ ਡਈ ਆ, ਹੈ ਕੱਖ ਨਹੀਂ ਗਾ। ਤੇ ਜੋ ਪਾਈ ਪੈਸਾ ਸੀ ਪੇਕਿਆਂ ਨੂੰ ਦੇਈ ਗਈ, ਉਹਨਾਂ ਦੀਆਂ ਲੋੜ ਖਰਚ ਕਰਦੀ ਰਹੀ। ਅਗਲਿਆਂ ਨੇ ਸਾਰਾ ਕੁਛ ਬਣਾ ਲਿਆ, ਇਹਦਾ ਚਲਾਕੋ ਦਾ ਬਣਿਆ ਹੀ ਕੱਖ ਨਾ। ਤੇ ਜੇ ਮੁੰਡਾ ਇੱਕ ਸੀ, ਉਹ ਵੀ ਚੱਜ ਦੇ ਸਕੂਲੇ ਨਹੀਂ ਪਾਇਆ। ਅਸੀਂ ਤੇ ਆਪਣਾ ਪਿੰਦਰ ਬੜੇ ਵਧੀਆ ਸਕੂਲੇ ਪਾਇਆ ਸੀ, ਤੇ ਸਗੋਂ ਮੁੰਡੇ ਨੇ ਆਖਣਾ, ਮੈਂ ਵੀ ਪਿੰਦਰ ਨਾਲ ਜਾਣਾ। ਤੇ ਇਹ ਤਾਂ ਹੀ ਘੱਲਦੀ ਨਾ ਕੋਲ ਕੁਛ ਹੁੰਦਾ, ਏਦਾਂ ਹੀ ਮਾੜੇ ਮੋਟੇ ਸਰਕਾਰੀ ਸਕੂਲਾਂ 'ਚ ਪਾ ਪੂ ਕੇ ਤੇ ਅੱਗੇ ਕਿਤੇ ਪਲੱਸ 2 ਕਰਾ ਛੱਡੀ।
ਆਹੋ, ਹੁਣ ਨੌਕਰੀ ਤਾਂ ਭਾਲਦੀ ਉਹਦੇ ਕੋਲੋਂ ਡੀਸੀ ਵਾਲੀ, ਜਿੱਦਾਂ ਉਹਨੂੰ ਬੜਾ ਪੜ੍ਹਾਇਆ ਹੁੰਦਾ ਵਾ, 10,000 ਵਾਲੀ ਕਰਨੀ ਉਹਨੂੰ, ਜਿੱਦਾਂ ਦੀ ਹੁਣ ਉਹਨੂੰ ਪੜ੍ਹਾਈ ਲਿਖਾਈ ਕਰਾਈ ਆ, ਉਦਾਂ ਦੀ ਨੌਕਰੀ ਮਿਲਣੀ ਆ। ਤੇ ਲੜਾਈ 24 ਘੰਟੇ ਰੱਖਦੀ ਆ ਘਰੇ।
ਜੇ ਹੁੰਦੀ ਸਿਆਣੀ ਤੇ ਉਹ ਘਰ ਵਾਲੇ ਦੀ ਕਮਾਈ ਨੂੰ ਸਾਂਭਦੀ ਤੇ ਮੁੰਡਾ ਵਧੀਆ ਸਕੂਲੇ ਪਾਉਂਦੀ ਤੇ ਕਿਤੇ ਮੁੰਡੇ ਦੀ ਬਣ ਜਾਂਦੀ ਜ਼ਿੰਦਗੀ ਤੇ ਮੁੰਡਾ ਵੀ ਸਾਰੀ ਉਮਰ ਸੌਖਾ ਰਹਿੰਦਾ। ਹੁਣ ਮੁੰਡੇ ਦੇ ਵਿਚਾਰੇ ਦੇ ਪੱਲੇ ਕੁਛ ਨਹੀਂ ਆ। ਮਾਂ ਨੇ ਤੇ ਪੁੱਤ ਦੇ ਹੱਥ ਤੇ ਨਹੀਂ ਰੱਖਿਆ, ਹੁਣ ਮਨਜਿੰਦਰ ਕੋ ਵੀ ਹੈ ਨਹੀਂ ਕੱਖ।
ਮੈਨੂੰ ਤਾਂ ਉਹੀ ਤਾਂ ਮੈਨੂੰ ਲੱਗਦਾ ਵਾ ਵੀ ਮਾਂ ਨੇ ਬਸ ਕੱਪੜਾ ਲੀੜਾ ਹੀ ਪਾ ਛੱਡਿਆ ਵਾ, ਹੋਰ ਨਹੀਂ ਕੁਛ ਵੀ ਕੀਤਾ ਇਹਨੇ।
ਵੀ ਬਥੇਰੀ
ਸੂਟ ਇਹਦੇ ਵੰਨ ਸਵੰਨੇ ਆ, ਵੇਖ ਲਓ ਕਿੱਦਾਂ ਦੇ ਪਾਉਂਦੀ ਏ।
ਸੂਟ ਹੀ ਪਾਉਣੇ, ਜਿਹੜੀ ਜਨਾਨੀ ਸਿਆਣੀ ਹੋਵੇ ਨਾ ਉਹ ਸਾਰੇ ਪਾਸੇ ਰੱਖਦੀ ਆ। ਇਹਨੂੰ ਜਾਂ ਪੇਕਿਆਂ ਦਾ ਫਿਕਰ ਤੇ ਜਾਂ ਆਪਣੇ ਸੂਟਾਂ ਦਾ। ਇਹ ਤੇ ਕਦੇ ਮੁੰਡੇ ਦੇ ਦੁਆਲੇ ਵੀ ਨਹੀਂ ਟਾਕੀ ਪਾਉਂਦੀ ਤੇ ਅੱਜ ਤੇਰਾ ਵਿਆਹ ਹੋ ਗਿਆ ਵਾ ਤੇ ਮਾੜੇ ਮੋਟੇ ਪਰਮ ਪਾਉਣ ਡਿਆ ਪਿਆ।
ਚਲੋ ਇਹ ਆਪਣੀ ਆਪਣੀ ਸੋਚ ਹੁੰਦੀ ਆ, ਪਰ ਜਿਹੜੀ ਗੱਲ ਤੁਹਾਨੂੰ ਮੈਂ ਕਹੀ ਆ ਨਾ, ਉਹਦੇ ਤੇ ਹੁਣ ਗੌਰ ਕਰ ਲਿਓ। ਇਹ ਨਾ ਹੋਵੇ ਕਿ ਨਵ ਸਾਰਾ ਕੁਝ ਉੱਧਰ ਲੈ ਜਾਵੇ। ਤੇ ਨਾਲੇ ਜਿਹੜੀ ਚੀਜ਼ ਲੈ ਕੇ ਗਈ ਆ ਨਾ ਉੱਧਰ, ਇੱਕ ਵਾਰੀ ਇਹਨੂੰ ਪੁੱਛਿਓ ਗੱਲਾਂ ਗੱਲਾਂ ਦੇ ਵਿੱਚ ਵੀ ਕੀ ਲੈ ਕੇ ਗਈ ਆ, ਫੇਰ ਹੀ ਪਤਾ ਲੱਗਣਾ ਤੁਹਾਨੂੰ, ਉੱਦਾਂ ਨਹੀਂ ਪਤਾ ਲੱਗਣਾ ਕੁਛ ਵੀ।
ਚੱਲ ਬਹਾਨੇ ਨਾਲ ਗੱਲ ਕਰਕੇ ਵੇਖਾਂਗੀ ਨਾ, ਤੈਨੂੰ ਪਤਾ ਤਾਂ ਹੈਗਾ ਹੀ ਹੈ, ਤੈਨੂੰ ਮੈਂ ਬਾਰ-ਬਾਰ ਦੱਸਣ ਡਈ ਆ ਵੀ ਨਿੱਕੀ ਜਿਹੀ ਗੱਲ ਕਰਾਂ ਤੇ ਕੋਈ ਖਾਣ ਪੈਂਦੀ ਆ ਮੈਨੂੰ।
ਆਹੋ। ਨਹੀਂ, ਕੋਈ ਨਹੀਂ, ਪੁੱਛਿਆ ਤੁਸੀਂ ਇਹਨੂੰ।
ਚੱਲ ਕੋਈ ਗੱਲ ਨਹੀਂ, ਮੈਂ ਵੀ ਇੱਥੇ ਖਲੋਣਾ ਵਾ। ਨਿਕਲੂਗੀ ਨਾ ਬਾਹਰ, ਹੁਣ ਨਾ ਨਿਕਲੂਗੀ, ਘੜੀ ਨੂੰ ਨਿਕਲ ਜੂਗੀ। ਮੈਂ ਵੀ ਨਹੀਂ ਅੰਦਰ ਜਾਣ ਵਾਲੀ, ਅੱਜ ਮੈਂ ਵੇਖ ਕੇ ਹੀ ਜਾਣਾ ਵਾ।
ਜੱਸ, ਜੱਸ, ਇੱਧਰ ਕੀ ਕਰਨ ਆਈ ਏ? ਭੂਆ ਤੈਨੂੰ ਇੱਧਰ ਆਉਣ ਨਹੀਂ ਦਿੰਦੀ ਹੁੰਦੀ। ਜਾ ਕੇ ਤੇ ਫੋਨ ਕਰਕੇ ਦੱਸਦੀ ਆ, ਸ਼ਾਇਦ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਏ।
ਹਾਏ ਹਾਏ, ਆਹ ਸੁਗਾਤ ਜੀ ਕਿੱਥੇ ਖੜੀ ਆਣ ਕੇ? ਇਹ ਤਾਂ ਮੈਨੂੰ ਲੱਗਦਾ ਮੈਨੂੰ ਹੀ ਲੱਭਣ ਡਈ ਆ। ਪਰ ਹੁਣ ਮੈਂ ਕੀ ਕਰਾਂ? ਹੁਣ ਨਾ ਮੈਂ ਪਿੱਛੇ ਜਾਣ ਜੋਗੀ, ਨਾ ਮੈਂ ਅੱਗੇ ਜਾਣ ਜੋਗੀ। ਇਹਨੇ ਤਾਂ ਮੇਰੀ ਬੇਇੱਜ਼ਤੀ ਬੜੀ ਕਰਨੀ ਇੱਥੇ ਗਲੀ ਦੇ ਵਿੱਚ ਹੀ। ਪਰ ਕੀ ਕਰਾਂ, ਹੁਣ ਜਾਣਾ ਤਾਂ ਪੈਣਾ ਹੀ ਆ ਨਾ ਘਰ ਨੂੰ। ਚਲ ਜਾਂਦੀ ਆਪੇ ਵੇਖੀ ਜਾਊ ਕੀ ਹੁੰਦਾ।
ਅੱਛਾ ਰੁਕ ਜਾ ਤੂੰ ਜਰਾ ਕੁ। ਹੁਣ ਚੱਲੀ ਕਿੱਥੇ ਐ? ਇੱਧਰ ਆ ਹਾਂ ਜਰਾ।
ਕੀ ਹੋ ਗਿਆ ਵਾ?
ਹੁਣ ਗਲੀ ਵਿੱਚ ਤਾਂ ਕੁਛ ਕਹਿਣਾ ਤੈਨੂੰ ਮੈਂ, ਇੱਧਰ ਆ।
ਓਹੋ, ਛੱਡੋ ਮੈਨੂੰ।
ਛੱਡਣਾ ਤਾਂ
ਕੀ ਹੁੰਦੇ ਆ, ਲੋਕਾਂ ਨੇ ਕੀ ਕਹਿਣਾ ਵਾ?
ਕਿੱਦਾਂ ਇੱਜ਼ਤ ਰੋਲਦੀ ਫਿਰਦੀ ਸਾਡੀ। ਚੱਲ ਅੰਦਰ ਚੱਲ ਹਾਂ ਜਰਾ ਕੁ, ਹੈਂ।
ਹੋ ਹੱਦ ਹੋ ਗਈ, ਆ ਕੀ ਬਦਤਮੀਜੀ ਆ? ਧੱਕੇ ਮਾਰਨ ਡੇ ਆ।
ਬਦਤਮੀਜ਼ੀ ਤੈਨੂੰ ਮੈਂ ਦੱਸਣੀ ਆ, ਦੱਸਣੀ ਤੇਰੇ ਖਸਮ ਨੂੰ ਕੀ ਕਰਦੀ ਫਿਰਦੀ ਆ ਤੂੰ। ਚੱਲ ਚੱਲ ਗਾੜੀ।
ਕੀ ਕਰਦੀ ਫਿਰਦੀ ਆ?
ਚੱਲ ਹਾਂ, ਚੱਲ ਹਾਂ ਜਰਾ ਕੁ। ਇੱਥੇ ਮਾਰ।
ਹਾਏ ਹਾਏ, ਕੀ ਹੋ ਗਿਆ ਵਾ?
ਕੀ ਹੋ ਗਿਆ ਵਾ ਤੈਨੂੰ ਹੁਣੇ ਦੱਸਣੀ ਆ। ਵੇ ਪਰਮ,
ਐਦਾਂ ਵੀ ਕੀ ਪਹਾੜ ਟੁੱਟ ਗਿਆ ਵਾ? ਧੱਕੇ ਹੀ ਮਾਰਨ ਡੈ ਪਏ ਆ।
ਇੱਧਰ ਆ, ਮੇਰੀ ਗੱਲ ਸੁਣ। ਪਹਾੜ ਨਹੀਂ ਟੁੱਟ ਗਿਆ ਨੀ, ਤੂੰ ਤਾਂ ਸ਼ਰੀਕਾਂ ਘਰ ਜਾ ਜਾ ਮੇਰੀ ਬੇਇੱਜ਼ਤੀ ਕਰਾਤੀ ਹੈ।
ਹਾਂਜੀ ਮੰਮੀ।
ਮੈਨੂੰ ਨੱਕ ਕੱਢਣ ਜੋਗੀ ਨਹੀਂ ਬਾਹਰ ਛੱਡਿਆ ਇਹਨੇ। ਆ ਕਰਤੂਤਾਂ ਵੇਖ ਲੈ ਕੀ ਕਰਦੀ ਫਿਰਦੀ ਓ।
ਤੇ ਫਿਰ ਕੀ ਹੋਇਆ? ਮੇਰੇ ਘਰ ਵਾਲੇ ਨੂੰ ਪਤਾ ਵਾ ਮੈਂ ਉਹਨਾਂ ਦੇ ਘਰ ਗਈ। ਨਾਲੇ ਉੱਥੇ ਕਿਹੜਾ ਹੋ ਗਿਆ ਵਾ ਕੁਛ?
ਹਾਏ ਨੀ ਮੈਂ ਮਰ ਜਾ, ਵੇ ਤੈਨੂੰ ਸਾਰਾ ਹੀ ਪਤਾ ਵਾ।
ਗਈ ਹੀ ਤੇ।
ਇਹ ਤੇ ਕਹਿੰਦੀ ਮੈਂ ਸਮਾਨ ਲੈਣ ਚੱਲੀ ਆ ਕੋਈ।
ਵੇ ਖੱਤਾ ਤੇਰਾ ਬੇੜਾ ਗਰਕ ਜੇ ਤੇਰਾ।
ਮੇਰੀ ਗੱਲ ਸੁਣ ਲਓ, ਜਿੱਦਾਂ ਮੈਨੂੰ ਧੱਕੇ ਮਾਰ ਮਾਰ ਕੇ ਲੈ ਕੇ ਆਉਂਦੇ ਨਾ, ਜੇ ਹੁਣ ਇਹਨਾਂ ਦੀ ਭਤੀਜੀ ਆਈ ਇੱਥੇ ਤੇ ਮੈਂ ਵੀ ਧੱਕੇ ਮਾਰ ਕੇ ਕੱਢਣੀ ਘਰੋਂ ਬਾਹਰ, ਦੇਖ ਲਿਓ ਫਿਰ।
ਨੀ ਤੇਰੀ ਇੰਨੀ ਜੁਰਤ, ਤੇਰੀ ਇੰਨੀ ਹਿੰਮਤ।
ਉਹ ਚੱਲ ਲੋਕਾਂ ਨੂੰ ਨਾ ਤਮਾਸ਼ਾ ਵਿਖਾ ਲੋ, ਕੀ ਹੋ ਗਿਆ ਜੀ ਚਲ ਗਈ ਉੱਥੇ ਤੇ।
ਵੇ ਨਖੱਤਿਆ, ਤਮਾਸ਼ਾ ਤਾਂ ਤੂੰ ਲਾਉਣ ਡਿਆ ਵਾ ਹੈ।
ਜੇ ਤੂੰ ਚੰਗਾ ਹੁੰਦਾ ਤੇ ਮੈਨੂੰ ਦੱਸਦਾ ਵੀ ਮੰਮੀ ਉਹਨਾਂ ਦੇ ਘਰ ਕਹਿੰਦੀ ਆ ਜਾਣ ਵੱਲੋਂ। ਵੇ ਤੂੰ ਤੇ ਆਪ ਸ਼ਹਿਵਾਂ ਦੇਣ ਡਿਆ। ਮੈਂ ਤੇ ਤੇਰੇ ਵਰਗਾ ਨਖੱਤਾ ਨੂੰ ਲੈ ਕੇ ਮੈਂ ਨਾ ਹੀ ਜੰਮਦੀ।
ਉਹ ਮੈਂ ਤੇ ਇੱਕ ਮਿੰਟ ਘਰ ਆਇਆ ਤੁਸੀਂ ਬਾਅਦ ਚਲ।
ਆਹੀ ਤੁਹਾਡੀ ਮਾਂ ਹੀ ਨਾ, ਇਹੀ ਹੀ ਨਾ ਜਿਹੜੀ ਵਿਆਹ ਦੇ ਵਿੱਚ ਮੈਨੂੰ ਤੀਜੇ ਕੁ ਮਿੰਟ ਉੱਥੇ ਲੈ ਕੇ ਜਾਂਦੀ ਹੁੰਦੀ। ਹੁਣ ਜਾਣ ਦੇ ਵਿੱਚ ਕਿਹੜੀ ਹਰਜ ਵਾ? ਫਿਰ ਕੀ ਹੋ ਗਿਆ ਮੈਂ ਚੱਲ ਗਈ ਆ ਤਾਂ? ਮੈਂ ਤਾਂ ਜਾਊਂ ਜਾਊਂ।
ਹੁਣ ਕਰਦੀ ਚੁਗਲੀਆਂ। ਇੱਥੇ ਬਹਿ, ਇੱਥੇ ਮੈਂ ਚੱਲੀ ਕਿੱਥੇ ਆ? ਇਹ ਇਹ ਕਰਦੀ ਚੁਗਲੀਆਂ, ਇਹਨੂੰ ਪੁੱਛਦਾ ਕਿਉਂ ਨਹੀਂ?
ਅੰਦਰ ਚੱਲੀ ਆ ਮੈਂ, ਹੁਣ ਉੱਥੇ ਕੱਲ ਨੂੰ ਜਾਊਂਗੀ।
ਪੁੱਛ ਇਹਨੂੰ।
ਤੂੰ ਕਿਹੜੀਆਂ ਚੁਗਲੀਆਂ ਕਰਦੀਆਂ ਉੱਥੇ ਜਾ ਕੇ?
ਮੈਨੂੰ ਕੀ ਪਤਾ ਕਿਹੜੀਆਂ ਚੁਗਲੀਆਂ ਕਰਦੀ, ਪੁੱਛ ਲੈ ਆਪਣੀ ਮਾਂ ਨੂੰ। ਜਿਹੜਾ ਬੰਦਾ ਆਪ ਚੋਰ ਹੁੰਦਾ ਨਾ, ਉਹਨੂੰ ਇਹੀ ਲੱਗਦਾ ਹੁੰਦਾ ਖਰੇ ਮੇਰੀਆਂ ਚੁਗਲੀਆਂ ਹੀ ਕਰਕੇ ਆਇਆ ਵਾ ਕੋਈ।
ਵੇ
ਉਹ ਮੰਮੀ ਨਾ ਤੂੰ
ਕੋਈ ਹੋਣਗੀਆਂ
ਤੇਰਾ ਬੇੜਾ ਗਰਕ ਗਿਆ ਤੇਰਾ।
ਨਾ ਕਰ ਖਾ।
ਚੁਗਲੀਆਂ, ਤਾਂ ਹੀ ਕਹਿਣ ਡਏ ਆ ਵੀ ਚੁਗਲੀਆਂ ਕਰਕੇ ਆਂਦੀਆਂ ਵਾ।
ਤੂੰ ਕਰਨ ਗਈ ਸੀ ਹੈ?
ਨਾ ਗਲਤ ਕੰਮ ਕਰਨ ਤੇ ਨਾ ਪਤਾ ਲੱਗੇ ਵੀ ਚੁਗਲੀਆਂ ਕਰਦਾ ਵਾ ਕੋਈ।
ਨਾ ਮੇਰੀ ਭਤੀਜ ਦਾ ਘਰ ਤੂੰ ਉੱਥੇ ਕੀ ਲੈਣ ਗਈ ਸੀ, ਇਹ ਦੱਸ ਮੈਨੂੰ ਪਹਿਲਾਂ। ਹੁਣ ਤੂੰ ਦੱਸ, ਤੇਰੀਆਂ ਸ਼ਹਿਵਾਂ ਨਾਲ ਗਈ ਆ ਨਾ ਉਹ, ਉਹਦੀ ਹਿੰਮਤ ਨਹੀਂ ਬਾਹਰ ਨਿਕਲਦੀ।
ਉਹ ਮੈਂ ਤੇ 2 ਮਿੰਟ ਘਰ ਆਇਆ ਵਾਂ ਤੇ ਮਿੰਟੋ ਮਿੰਟ ਹੀ ਉਹ ਉਧਰ ਨੂੰ ਚਲ ਗਈ ਆ ਤੇ ਮੈਂ ਵੀ ਚਲ ਗਿਆ ਬਾਹਰ।
ਮਿੰਟੋ ਮਿੰਟੀ ਚਲ ਗਈ ਆ, ਤੇਰੀ ਸ਼ਹਿ ਪੂਰੀ ਨਾਲ ਵਾ ਤਾਂ ਗਈ ਆ।
ਮੈਂ ਥੋੜੀ ਉਹਨੂੰ ਕਿਹਾ ਸੀ ਕਿ ਜਾ ਤੂੰ ਚਲ ਜਾ।
ਇਹੋ ਜਿਹੀ ਗੰਦੀ ਔਲਾਦ ਜੰਮੇ ਨਾ ਕਿਸੇ ਦੇ ਘਰ 'ਚ ਹੈ।
ਉਹ ਜਾ ਮੰਮੀ, ਤੂੰ ਨਾ ਗੱਲ ਕਰੀ।
ਜਦੋਂ ਪੋਤੀ ਨੇ ਖੱਤਾ ਇਦਾਂ ਦਾ ਤੇ ਨੂੰਹ ਨੇ ਤੇ ਆਪੇ ਇਦਾਂ ਕਰਨੀ ਆ। ਮੇਰੀ ਤੇ ਬੇਇੱਜ਼ਤੀ ਕਰਾ ਕੇ ਰੱਖਤੀ ਆ, ਪਤਾ ਨਹੀਂ ਕੀ ਕੀ ਕਰਕੇ ਆਈ ਹੋਣੀ ਗੱਲਾਂ। ਹਾਏ ਹਾਏ, ਹੁਣ ਮੈਂ ਕਰਾਂ ਤੇ ਕਰਾਂ ਕੀ, ਕਿੱਧਰ ਨੂੰ ਜਾਵਾਂ? ਬਥੇਰੇ ਮੈਂ ਤਾਲੇ ਮਾਰ ਮਾਰ ਕੇ ਰੱਖਦੀ ਵੀ ਨਾ ਘਰੋਂ ਬਾਹਰ ਨਿਕਲੇ, ਪਰ ਹੁਣ ਤੇ ਇਹਨੇ ਮੇਰਾ ਜਲੂਸ ਕੱਢ ਕੇ ਰੱਖਤਾ। ਹੁਣ ਪਤਾ ਕਿੱਦਾਂ ਲੱਗੇ ਕਿ ਉੱਥੇ ਕਰਕੇ ਕੀ ਆਈ ਆ। ਇਦਾਂ ਕਰਦੀ ਆ, ਨਵ ਨੂੰ ਫੋਨ ਕਰਨੀ ਆ ਭਲਾ ਮੈਂ, ਸ਼ਾਇਦ ਉਹਨੇ ਕੁਛ ਸੁਣਿਆ ਹੋਵੇ। ਲੈ ਹੁਣੇ ਇੱਥੇ ਲੰਮੇ ਪਏ ਸੀਗੇ, ਹੁਣੇ ਪਤਾ ਨਹੀਂ ਉੱਠ ਕੇ ਕਿੱਥੇ ਚਲ ਗਏ ਆ। ਚੱਲ ਇਹਨੂੰ ਤੇ ਪਹਿਲਾਂ ਫੋਨ ਕਰਾਂ। ਮੈਨੂੰ ਤੇ ਇਹ ਸ਼ੱਕ ਪੈਂਦਾ ਵਾ ਕਿਤੇ ਉਹ ਸੋਨੇ ਵਾਲੀ ਗੱਲ ਦਾ ਇਹਨੂੰ ਪਤਾ ਨਾ ਲੱਗ ਗਿਆ ਹੋਵੇ ਤੇ ਜਾ ਕੇ ਉਹਦੀ ਸੱਸ ਨੂੰ ਦੱਸ ਆਵੇ। ਇਹਨੇ ਤੇ ਬਣਿਆ ਬਣਾਇਆ ਕੰਮ ਸਾਰਾ ਖਰਾਬ ਕਰ ਦੇਣਾ ਵਾ। ਚੱਲ ਫੋਨ ਕਰਕੇ ਪਹਿਲਾਂ ਗੱਲ ਤੇ ਕਰਾਂ ਉਹਦੇ ਨਾਲ। ਹਾਏ ਨੀ ਚੁੱਕ ਲਾ ਫੋਨ ਪਾਪਣੇ, ਕਿੱਥੇ ਚਲ ਗਈ ਆ? ਲੱਲਾ, ਜਦੋਂ ਲੋੜ ਹੁੰਦੀ ਆ ਨਾ ਉਦੋਂ ਇਹ ਵੀ ਨਹੀਂ ਫੋਨ ਚੁੱਕਦੀ, ਪਤਾ ਨਹੀਂ ਕਿਹੜੀ ਨੁੱਕਰ 'ਚ ਵੜੀ ਜਾ ਕੇ। ਲੈ ਦੱਸ, ਫੋਨ ਨਹੀਂ ਉਹ ਚੁੱਕਿਆ। ਇੱਕ ਤਾਂ ਮੈਨੂੰ ਆਪਣੀ ਨੂੰਹ ਦੀ ਸਮਝ ਨਹੀਂ ਆਉਂਦੀ ਵੀ ਜੇ ਮੈਂ ਕੁਛ ਕਰਨ ਡਈ ਆ ਤੇ ਮੈਂ ਇਹਨਾਂ ਵਾਸਤੇ ਕਰਨ ਡਈ ਆ, ਮੇਰੀ ਕਿਹੜੀ ਕੋਈ ਧੀ ਆ ਜਿਹਨੂੰ ਮੈਂ ਦੇ ਦੇਣਾ ਵਾ, ਹੈ? ਸਭ ਕੁਛ ਇਹਨਾਂ ਦਾ ਹੀ ਬਣਾਉਣਾ ਵਾ। ਜੇ ਨਖੱਤੀ ਚੰਗੀ ਹੋਵੇ ਤੇ ਮੇਰੇ ਨਾਲ ਰਲ ਜੇ ਤੇ ਅਸੀਂ ਤੇ ਦੋਵੇਂ ਰਲ ਕੇ ਚੱਟ ਲਈਏ ਇਹਨਾਂ ਨੂੰ, ਪਰ ਇਹ ਕਲਜੋਗਣ ਇੰਨੇ ਜੋਗੀ ਕਿੱਥੋਂ, ਜਾ ਜਾ ਕੇ ਸ਼ਰੀਕਾਂ ਨਾਲ ਤੇ ਚੁਗਲੀਆਂ ਕਰਦੀ ਫਿਰਦੀ ਮੇਰੀਆਂ, ਹੈ? ਇਹਦੀਆਂ ਤਾਂ ਲੱਤਾਂ ਮੈਨੂੰ ਭੰਨਣੀਆਂ ਹੀ ਪੈਣੀਆਂ ਵਾ। ਜਿੰਨਾ ਚਿਰ ਮੈਨੂੰ ਪਤਾ ਨਹੀਂ ਨਾ ਲੱਗਦਾ ਕਿਸੇ ਗੱਲ ਦਾ, ਮੈਨੂੰ ਠੰਡ ਨੀ ਗੀ ਪੈਣੀ। ਫੇਰ ਲਾਉਣੀ ਆ। ਹਾਏ ਹਾਏ, ਚੁੱਕ ਲਾ ਫੋਨ। ਹੁਣ ਤਾਂ ਤੇਰੀ ਟੈਨਸ਼ਨ ਵਧੀ ਜਾਣ ਡਈ ਮੇਰੀ ਵੀ ਮੈਂ ਕਰਾਂ ਕੀ, ਕਿਹੜੇ ਖੂਹ ਚ ਪਾਵਾਂ, ਕਿਹਨੂੰ ਪੁੱਛਾਂ ਮੈਂ ਵੀ ਕੀ ਬੋਲ ਕੇ ਆਈ ਉੱਥੇ। ਫੇਰ ਇਹਦੀ ਗੁੱਤ ਨੂੰ ਦਊਂਗੀ ਵਲ ਮੈਂ।
ਭੂਆ ਦੀਆਂ ਮਿਸ ਕਾਲਾਂ ਇੰਨੀਆਂ, ਲੈ ਉਹਨਾਂ ਨੂੰ ਫੋਨ ਲਾ ਕੇ ਦੱਸ ਹੀ ਦਿੰਦੀ ਹਾਂ।
ਨਵਦੀਪ, ਮੇਰੇ ਕੱਪੜੇ ਪ੍ਰੈਸ ਕਰਦੀ, ਮੈਂ ਨਾ ਕੱਲ ਨੂੰ ਜਾਣਾ ਹੀ ਕਿਤੇ।
ਹਾਂਜੀ। ਕੋਈ ਗੱਲ ਨਹੀਂ ਪਿੰਦਰ, ਕਰ ਦਾਂਗੀ।
ਤੇ ਕੀ ਕਰਨ ਡਈ ਆਂ ਵਿਹਲੀ ਬੈਠੀ? ਜਾ ਇੱਕ ਕੱਪ ਚਾਹ ਬਣਾ ਕੇ ਲਿਆ।
ਪਿੰਦਰ, ਮੈਂ ਨਾ ਮਾੜਾ ਜਿਹਾ ਫੋਨ ਕਰਨਾ ਸੀ ਕੋਈ ਜ਼ਰੂਰੀ, ਤੇ ਕੋਈ ਨਹੀਂ ਬਾਅਦ ਵਿੱਚ ਬਣਾ ਲੈਂਦੀ ਆ।
ਉਹ ਕੋਈ ਨਹੀਂ, ਬਾਅਦ ਚ ਕਰ ਲਈ, ਜਾ ਪਹਿਲਾਂ ਚਾਹ ਬਣਾ ਲਿਆ।